ਕਿਸਾਨ ਲੀਡਰ ਪੰਦੇਸ ਸਾਹਿਬ ਆਪਰ ਸਾਹਿਬ ਕਿਸਾਨ ਲੀਡਰ ਪੰਦੇਸ ਸਾਹਿਬ ਲੋਕਾਂ ਕੋਲ ਸਮਰਥਨ ਮੰਗਦੇ ਫਿਰਦੇ ਨੇ ਵੀ ਪੰਜਾਬ ਬੰਦ ਕਰਾਇਆ ਜਾਵੇ ਸਮਰਥਨ ਕਾਦਾ ਦੇ ਦੀਏ ਪਹਿਲਾਂ ਹੀ ਬਰਬਾਦ ਹੋਏ ਪਈ ਐ ਵੀ ਪਹਿਲਾਂ ਹੀ ਕੀ ਬਰਬਾਦ ਹੋਏ ਐ ਐ ਨਹੀਂ ਬਰਬਾਦ ਹੋਵੇ ਇੰਨੀ ਦਿਨਾਂ ਦੇ ਉੱਤੇ ਬੈਠੇ ਐ ਨਾ ਕੋਈ ਖਾ ਖਾਵੇ ਨਾ ਕੋਈ ਮਾਲ ਜਾਵੇ ਪਹਿਲੇ ਹੋਜ਼ਰੀਆਂ ਬੰਦ ਹੋਈਆਂ ਪਈਆਂ ਚੌਨੀ ਦਾ ਖਾਕਣੀ ਆਹੀ ਸੀਜ਼ਨ ਹੁੰਦਾ ਐਸੀ ਸੀਜ਼ਨ ਜੇ ਲਾ ਕੇ ਬੈਹਿੰਦੇ ਐ ਨਹੀਂ ਨਹੀਂ ਹੋਜ਼ਰੀ ਵਾਲੇ ਵੀ ਪਰੇਸ਼ਾਨ ਨੇ ਹੋਟਲ ਵਾਲੇ ਵੀ ਪਰੇਸ਼ਾਨ ਨੇ ਅੱਜ ਕਿਸੇ ਹੋਟਲ ਵਾਲੇ ਦੀ ਵੀ ਖਬਰ ਲੱਗੀ ਆ ਉਹ ਕੀ ਕਹਿ ਰਿਹਾ ਵੀ ਸਾਡੇ ਹੋਟਲ ਖਾਲੀ ਪਏ ਨੇ ਜਦ ਤੱਕ ਕਿਸਾਨ ਅੰਦੋਲਨ ਚੱਲ ਰਿਹਾ ਹੈ ਅਦਰ ਪੂਰੀ ਸਾਲ ਦੀ ਰਿਸ਼ਵ ਉਹਨਾਂ ਨੇ ਕੱਢੀ ਆ ਵੀ ਸਾਡੇ ਕਮਰੇ ਖਾਲੀ ਪਏ ਨੇ ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ 30 ਤਰੀਕ ਨੂੰ ਬਾਜ਼ਾਰ ਬੰਦ ਰੱਖੀਏ ਸਾਡੇ ਦਾ ਕਾਰੋਬਾਰ ਕਦ ਲਈ ਕਰਨੇ ਯਾਰ ਇਹਨੂੰ ਕੀ ਆ ਆ ਲਾਜੀ ਕਰਤਾ ਹਾਂਜੀ ਸਰ ਲੋ ਆਜੀ ਕਰਤੇ ਠੀਕ ਹੈ ਜੀ ਲੋ ਜੀ ਬੰਦ ਕਰ ਤੇ ਲੋ ਠੀਕ ਹੈ ਕਾਰੋਬਾਰ ਤਾਂ ਸਾਡੇ ਪਹਿਲੇ ਹੀ ਬੰਦ ਨੇ ਤੁਹਾਡੇ ਕਿਸਾਨ ਅੰਦੋਲਨ ਨੇ ਨਾ ਪੰਜਾਬ ਦੇ ਵਪਾਰ ਦੀ ਐਸੀ ਤਸੀਹੇ ਕਰ ਦਿੱਤੀ ਇਹਨਾਂ ਨੇ ਦੇ ਦੋ ਸਾਰਾ ਕੁਝ ਸਾਨੂੰ ਭੁੱਖੇ ਮਾਰਨ ਤੇ ਜੇਰ ਦੇਣੋਂ ਸਾਨੂੰ ਇਹਨਾਂ ਨੇ ਦੇ ਦੋ ਸਭ ਕੁਝ ਜੋਕ ਦੇਣਾ ਨਹੀਂ ਨਹੀਂ ਕੱਲਾ ਹੋਜੇ ਰੀ ਪਰੇਸ਼ਾਨ ਵਪਾਰੀ ਪਰੇਸ਼ਾਨ ਹੈ ਬਿਲਕੁਲ ਹੋਜੇ ਯਾਰ ਇਹ ਤਾਂ ਕੰਮ ਕੀ ਹੈ ਆਹੀ 3 ਮਹੀਨੇ ਦਾ ਕੰਮ ਹੁੰਦਾ ਆਹੀ 2 ਮਹੀਨੇ ਦਾ ਕੰਮ ਹੁੰਦਾ ਸੀਜ਼ਨ ਦਾ ਉਤੋਂ ਕੀ ਕਰੇ ਕਿਸਾਨ ਅੰਦੋਲਨ ਕੀ ਕਰਨੇ ਕਦੀ ਦਿੱਲੀ ਦਾ ਬਾਹਰ ਜਾਮ ਸਰਕਾਰਾਂ ਨੂੰ ਨਹੀਂ ਸਮਝ ਆਉਂਦਾ ਸਰਕਾਰਾਂ ਇਹਨਾਂ ਨੂੰ ਧੁਕਦੀਆਂ ਕਿਉਂ ਪਈਆਂ ਵੇ ਕਦੀ ਪੰਜਾਬ ਸਾਡੇ ਸਾਨੂੰ ਲੋਕਾਂ ਕੋਲੋਂ ਡੀਐਸਟੀ ਇਕੱਠਾ ਕਰ ਕਰ ਇਹਨਾਂ ਨੂੰ ਕੀ ਦਾ ਮਾਰ ਦੇਈ ਜੰਨੇ ਆ ਨਹੀਂ ਨਹੀਂ ਕਿਸਾਨ ਨਹੀਂ ਦੂਜੀ ਗੱਲ ਕਿਸਾਨ ਪਹਿਲਾਂ ਦਿੱਲੀ ਦਾ ਬਾਰਡਰ ਬੰਦ ਹੁਣ ਪੰਜਾਬ ਦਾ ਬਾਰਡਰ ਬੰਦ ਹੁਣ ਪੂਰੇ ਪੰਜਾਬ ਦੀ ਸੜਕਾਂ ਬੰਦ ਟ੍ਰੇਨਾਂ ਬੰਦ ਤਾਂ ਕਿ ਪੰਜਾਬ ਤੋਂ ਜਿਹੜਾ ਬਾਹਰ ਵਪਾਰੀ ਆਣਾ ਨਾ ਉਹ ਆਵੇਗਾ ਚਲੋ ਜੀ ਇੱਕ ਗੱਲ ਦੱਸੋ ਇਹਨਾਂ ਨੇ ਟ੍ਰੇਨਾਂ ਬੰਦ ਕਰਤੀਆਂ ਪੰਜਾਬ 'ਚ ਟ੍ਰੇਨਾਂ ਬੰਦ ਕਰਕੇ ਮੋਦੀ ਨੂੰ ਕੀ ਫਰਕ ਆ ਜੀ ਇਹਨੂੰ ਦੱਸੋ ਜਰਾ ਕੋਈ ਫਰਕ ਨਹੀਂ ਆ ਸਿਰਫ ਪੰਜਾਬ ਦੇ ਹਿੰਦੂਆਂ ਨੂੰ ਤੰਗ ਕਰਨਾ ਬਸ ਪੰਜਾਬ ਨੂੰ ਕੋਈ ਮਤਲਬ ਹੀ ਨਹੀਂ ਆ ਬਾਈ ਪੰਜਾਬ ਦੇ ਵਪਾਰੀ ਨੂੰ ਤੰਗ ਕਰਨਾ ਬਸ ਬਿਲਕੁਲ ਮਾੜੀ ਗੱਲ ਬਿਲਕੁਲ ਬਿਲਕੁਲ ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਬੰਦੇ ਕਰ ਜਾ ਬੋਦੀ ਮੋਦੀ ਨੂੰ ਕੀ ਫਰਕ ਪੈਂਦਾ ਤੁਹਾਡੇ ਨਾਲ ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗਾ ਪੰਜਾਬ ਦੇ ਲੋਕਾਂ ਦਾ ਸੋਚੋ ਪੰਜਾਬ ਦੇ ਵਪਾਰੀਆਂ ਦਾ ਸੋਚੋ ਪੰਜਾਬ ਦੇ ਸ਼ਹਿਰੀ ਵਰਗ ਦਾ ਵੀ ਸੋਚੋ ਜਿਹੜਾ ਤੁਹਾਨੂੰ ਟੈਕਸ ਦਿੰਦਾ ਬਿਲਕੁਲ ਗਲਤ ਗੱਲਾਂ ਜਿੱਥੇ ਡੱਲੇ ਸਾਹਿਬ ਕਲਾਟੀਆਂ ਦੀ ਰੋਦਖਾਨਾ ਕਰਾਤੀਆਂ ਬੰਦ ਸਾਰੀਆਂ ਕਰਾਤੀਆਂ ਅੱਜ ਤੱਕ ਹੀ ਕਰਾਤੀਆਂ ਮੰਦ ਇੱਕ ਹੋਰ ਗੱਲ ਕਰਦੇ ਅੱਜ ਵੀ ਬੰਦ ਕਰਾਉਂਦੇ ਉਹ ਵੀ ਬੰਦ ਕਰਾ ਦਿੰਦੇ ਸੁਣੋ ਡੱਲੇਵਾਲ ਸਾਹਿਬ ਮਰਨ ਅੰਛਨ ਤੇ ਬੈਠੇ ਨੇ ਬੈਠੇ ਨੇ ਨਾ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠੇ ਜੀ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠੇ ਪੰਜਾਬ ਦਾ ਮਾਹੌਲ ਖਰਾਬ ਕਰਾਉਣ ਨੂੰ ਬੈਠੇ ਨੇ ਚੱਕ ਚਕਾ ਆ ਕੇ ਮਰਨ ਲਈ ਬਿਠਾਤਾ ਭੰਦੇਰ ਸਾਹਿਬ ਆਪ ਵੀ ਬੈਜੋ ਨਾਲ ਬੈਠੋ ਵੇ ਬਿਲਕੁਲ ਬਿਲਕੁਲ ਲੋਕ ਬਜ਼ੁਰਗ ਬੰਦੇ ਨੂੰ ਮਾਰੀ ਜਾਂਦੇ ਆ ਸਾਡਾ ਟਾਈਮ ਹੈ ਭੰਦੇਰ ਸਾਹਿਬ ਕੋ ਨਹੀਂ ਬੈਠਦੇ ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠਦੇ ਪਏ ਬਿਲਕੁਲ ਪੰਜਾਬ ਦਾ ਖਚਾਨਾ ਲੁੱਟਾਇਆ ਜਾ ਰਿਹਾ ਹੈ ਮਾਹੌਲ ਖਰਾਬ ਕਰਨਾ ਇਹਨਾਂ ਲੋਕਾਂ ਨੇ ਯਾਰ ਹੁਣ ਕੁਛ ਲੈਣ ਨੂੰ ਕੋਈ ਕੰਮ ਹੀ ਹੈ ਨਹੀਂਗਾ ਵੇ ਬੈਠੇ ਉੱ ਬਿਲਕੁਲ 30 ਦਿਨਾਂ ਦੀ ਅੱਜ ਹੀ ਕਰਦੀ ਬੰਦ ਪਹਿਲੀ ਬਰਬਾਦ ਹੋਏ ਪਈਆਂ ਪੰਨਾਂ ਵੀ ਬਰਬਾਦ ਹੋਈਆ ਵਪਾਰੀ ਨਹੀਂ ਆ ਰਿਹਾ ਬਾਹਰੋਂ ਵਪਾਰੀ ਆਈ ਨਹੀਂ ਛੱਡੋ ਦਫਾ ਕਰੋ ਛੱਡੋ ਛੱਡੋ ਚਲੋ ਛੱਡੋ